ਦੋਸਤੋ, ਕਹਿੰਦੇ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾਂ ਵਾਰ ਕਲਮਾਂ ਦਾ ਤੇ ਪਿੱਛੋਂ ਵਾਰ ਖੰਡੇ ਨਾਲ। ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ। ਕਹਿੰਦੇ ਇਹ ਸ਼ਾਇਰ ਨੇ ਲਿਖਤੀਆਂ ਲਾਈਨਾਂ, ਪਰ ਇਹਨਾਂ ਲਾਈਨਾਂ ਦੇ ਵਿੱਚ ਲਾਸਟ ਦੇ ਵਿੱਚ ਜਿਹੜੀ ਚੀਜ਼ ਲਿਖੀ ਹੈ ਕਿ ਬੰਦਾ ਚਾਰ ਤਰੀਕਿਆਂ ਨਾਲ ਕੰਮ ਕਰਦਾ। ਅੱਜ ਤੁਹਾਨੂੰ ਇੱਕ ਇਹੋ ਜਿਹਾ ਕੰਮ ਕਰਨ ਵਾਲਾ ਬੰਦਾ ਮਿਲਾਉਣਾ ਜਿਹਦੀਆਂ ਉਮਰਾਂ ਨੇ ਛੋਟੀਆਂ, ਕਾਰਨਾਮੇ ਵੱਡੇ ਐ। ਉਮਰਾਂ ਛੋਟੀਆਂ, ਨਵੀਂ ਹੈ, ਚੜ੍ਹਦੀ ਵਰੇਸ ਦਾ ਮੁੰਡਾ ਹੈਗਾ, ਕੰਮ ਬਹੁਤ ਸੋਹਣਾ ਕਰਦਾ ਹੈਗਾ। ਪਹਿਲਾਂ ਮੈਂ ਤੁਹਾਨੂੰ ਲੋਕੇਸ਼ਨ ਦੱਸੂਗਾ, ਫਿਰ ਉਹਦੇ ਨਾਲ ਮਿਲਾਵਾਂਗੇ ਬਾਈ ਦੇ ਨਾਲ, ਕਿਉਂਕਿ ਨਾ ਤਾਂ ਉਹਨੂੰ ਕੋਈ ਲਾਲਚ ਹੈ ਤੇ ਨਾ ਡੰਡੇ ਦਾ ਡਰ ਹੈ। ਉਹ ਜਾਂ ਤਾਂ ਸ਼ੌਂਕ ਨਾਲ ਕਰਦਾ ਤੇ ਜਾਂ ਪਿਆਰ ਨਾਲ ਕਰਦਾ ਹੈ। ਤੇ ਆਜੋ ਤੁਹਾਨੂੰ ਪਹਿਲਾਂ ਮੈਂ ਲੋਕੇਸ਼ਨ ਦੱਸਦਾ। ਆਪਾਂ ਖੜੇ ਆ ਮੱਲਾ ਰਾਮਪੁਰਾ ਤੇ ਮੇਰੇ ਬੈਕ ਸਾਈਡ ਇੱਧਰ ਗਰਲ ਸਕੂਲ ਹੈਗਾ। ਇੱਧਰ ਆਪਾਂ ਮੇਨ ਰੋਡ ਕੰਨੀ ਜਦੋਂ ਆਉਣੇ ਆ ਆਪਾਂ ਤੇ ਬਿਸ਼ਨੋਈ ਮੰਦਿਰ ਹੈ ਤੇ ਇਧਰਲੇ ਪਾਸੇ ਟਾਵਰ ਲੱਗਿਆ ਹੋਇਆ, ਉਹਦੇ ਬਿਲਕੁਲ ਨਾਲ ਇਧਰਲੇ ਪਾਸੇ ਤਿੰਨ ਦੁਕਾਨਾਂ ਇਕੱਠੀਆਂ। ਤੇ ਅੱਜ ਤੁਹਾਨੂੰ ਮਿਲਾਉਣੇ ਆ ਬਾਈ ਨਾਲ ਜਿਨ੍ਹਾਂ ਨੇ ਵੀ ਸ਼ੌਂਕ ਦਾ ਕੰਮ ਕਰਦੇ ਆ ਬੜਾ। ਤੁਹਾਨੂੰ ਦੱਸਿਆ ਵੀ ਨਾ ਤਾਂ ਲਾਲਚ ਦਾ ਤੇ ਨਾ ਡੰਡੇ ਦਾ ਡਰ ਹੈ। ਚੜ੍ਹਦੀ ਵਰੇਸ ਦਾ ਮੁੰਡਾ ਮਨਪ੍ਰੀਤ ਭਰਾ ਹੈ ਸਾਡਾ। ਤੇ ਆਜੋ ਤੁਹਾਨੂੰ ਪਹਿਲਾਂ ਮਿਲਾਉਣੇ ਆ। ਕੀ ਹਾਲ ਮਨਪ੍ਰੀਤ?
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਕਿਵੇਂ ਆ?
ਠੀਕ ਹੈ ਜੀ, ਵਧੀਆ ਜੀ, ਬਹੁਤ ਵਧੀਆ ਜੀ, ਕੋਈ ਟਾਈਮ ਹੀ ਲੱਗ।
ਕਿਵੇਂ ਚੱਲਦਾ ਕੰਮ ਧੰਦਾ? ਠੀਕ ਹੈ, ਵਧੀਆ।
ਹਾਂ ਹਾਂ।
ਸੋ ਮੈਂ ਗੱਲ ਕਰੀ ਜਾਂਦਾ ਸੀਗਾ ਵੀ ਨਾ ਤਾਂ ਲਾਲਚ ਦਾ ਡਰ ਹੈ ਨਾ ਡੰਡੇ ਦਾ, ਸ਼ੌਂਕ ਨਾਲ ਕਰਦਾ ਕੰਮ ਸਾਰਾ।
ਹਾਂ ਜੀ ਹਾਂ, ਵਧੀਆ ਸ਼ੌਂਕ ਨਾਲ ਕਰੀਏ ਜੀ ਕੰਮ।
ਜਿਹੜਾ ਵੀ ਕੰਮ ਆਪਾਂ ਕਰਾਉਣੇ ਆ ਬਾਈ, ਕੀ ਕੀ ਕੰਮ ਕਰਦਾ ਪਹਿਲਾਂ ਤਾਂ ਦੱਸ।
ਕੰਮ ਜੀ ਆਪਾਂ ਖੇਤੀਬਾੜੀ ਦੇ ਸਾਰੇ ਸੰਦ ਬਣਾਉਂਦੇ ਹਾਂ, ਬਰੀਕੀ ਛੋਟੇ ਕੰਮ ਤੇ ਵੈਸੇ ਮੰਜੇ ਵਗੈਰਾ ਹੋ ਗਏ, ਗੇਟ ਹੋ ਗਿਆ, ਗਰਿੱਲਾਂ ਹੋ ਗਈਆਂ, ਇਹੋ ਜਿਹੇ ਕੰਮ ਆ ਜੀ ਆਪਣੇ।
ਅੱਛਾ,
ਰਿਪੇਅਰਿੰਗ ਦਾ ਕੰਮ ਵੀ ਨਾਲ ਹੀ ਕਰ ਦਿੰਦੇ ਹਾਂ ਜੀ।
ਮਤਲਬ ਲੋਹੇ ਦਾ ਬਿਲਡਿੰਗ ਦਾ ਕੰਮ ਹੈ ਜਿਹੜਾ ਸਾਰਾ, ਰਿਪੇਅਰਿੰਗ ਦਾ ਕੰਮ ਵੀ ਹੈ ਤੇ ਨਵਾਂ ਕੋਈ ਵੀ ਚੀਜ਼ ਬਣਾਉਣੀ ਹੈ।
ਹਾਂਜੀ ਹਾਂਜੀ। ਹਾਂ ਜੀ, ਜਿਵੇਂ ਆਪਾਂ ਨੂੰ ਕੋਈ ਦਿਖਾ ਦੇਣ ਫੋਟੋ ਵਗੈਰਾ, ਵੀਡੀਓ, ਉਹੀ ਚੀਜ਼ ਆਪਾਂ ਬਣਾ ਕੇ ਅਗਲੇ ਨੂੰ ਤਿਆਰ ਕਰ ਦਈਦੀ ਜੀ।
ਅੱਛਾ, ਤੇ ਮਨਪ੍ਰੀਤ ਦੇਖਣ ਚ ਤਾਂ ਵੈਸੇ ਯਾਰ ਉਮਰ ਸਹੀ ਮਾਇਨੇ ਦੱਸਾਂ ਮੈਥੋਂ ਤਾਂ ਬਹੁਤ ਛੋਟਾ ਹੈ।
ਹਾਂਜੀ। ਹਾਂਜੀ।
ਤੇ ਕਿੰਨੇ ਸਾਲ ਕੰਮ ਸਿੱਖਿਆ ਤੂੰ?
ਕੰਮ ਜੀ ਤੁਹਾਨੂੰ ਦੱਸਿਆ ਦੋ ਹਜ਼ਾਰ ਸੋਲਾਂ ਦੇ ਵਿੱਚ ਕੰਮ ਲੱਗ ਗਿਆ ਸੀ ਮੈਂ, ਤੇ ਅੱਜ ਵੇਖ ਲਓ ਆਪਣੇ ਦੋ ਹਜ਼ਾਰ ਪੱਚੀ ਹੈ।
ਅੱਛਾ, ਉਮਰ ਕਿੰਨੀ ਹੈ?
ਉਮਰ ਮੇਰੀ ਹੈਗੀ ਜੀ ਚੌਵੀ ਸਾਲ।
ਆ ਦੇਖ ਲਓ ਜੀ, ਮਤਲਬ ਚੌਵੀ ਸਾਲ ਮੁੰਡੇ ਦੀ ਉਮਰ ਹੈ। ਕੰਮ ਬਹੁਤ ਸ਼ੌ- ਇਹ ਅਸਲ 'ਚ ਮੈਂ ਤੁਹਾਨੂੰ ਦੱਸ ਦਿਆਂ ਵੀ ਇਹ ਵੀਡੀਓ ਕੋਈ ਸਾਨੂੰ ਇਹ ਨਹੀਂ ਵੀ ਇਹਨੇ ਆਖਿਆ ਵੀ ਮੈਂ ਵੀਡੀਓ ਬਣਵਾਉਣੀ ਹੈ, ਮੈਂ ਤਾਂ ਬਣਾਇਆ ਵੀ ਮੈਂ ਨਾ ਇੱਕ ਚੀਜ਼ ਦੇਖੀ ਸੀਗੀ, ਬਹੁਤ ਘੱਟ ਮਿਸਤਰੀਆਂ 'ਚ ਹੁੰਦੀ ਹੈ ਇਹ, ਵੀ ਜਿਹੜੀ ਚੀਜ਼ ਸੀਗੀ ਵੀ ਮੈਂ ਇਹਨੂੰ ਇੱਕ ਮੇਰੀ ਮੇਨ ਪ੍ਰੋਬਲਮ ਦੱਸੀ ਸੀ ਆਪਣੇ ਘਰੇ। ਆਮ ਤੌਰ ਦੇ ਉੱਤੇ ਮੈਂ ਸਾਂਝੀ ਕਰ ਲੈਂਦਾ ਵੀ ਆਪਣੇ ਘਰੇ ਪਹਿਲਾਂ ਜਿਵੇਂ ਖੁੱਲੇ ਵਿਹੜੇ ਹੁੰਦੇ ਸੀਗੇ ਤੇ ਕੱਪੜਿਆਂ ਵਾਲੀਆਂ ਤਾਰਾਂ ਜਿਹੜੀਆਂ ਆਪਾਂ ਪਾਉਂਦੇ ਹੁੰਦੇ ਸੀ, ਆਪਾਂ ਕ੍ਰੋਸ ਪਾਉਂਦੇ ਹੁੰਦੇ ਸੀਗੇ, ਤੇ ਉਹ ਕ੍ਰੋਸ ਆਪਣੇ ਘਰੇ ਐ ਪਾਈ ਵੀ ਹੈ, ਇੱਕ ਇੱਧਰਲੀ ਚੁੰਡ ਨਾਲ ਤੇ ਇੱਕ ਉਧਰਲੀ ਪਰਲੇ ਖੂੰਜੇ ਨਾਲ ਬੰਨ ਦਿੰਦੇ ਹੁੰਦੇ ਸੀਗੇ, ਉਹ ਵਿੱਚ ਅੜਦੀ ਸੀ। ਇੱਕ ਦਿਨ ਮੈਂ ਇਹਨੂੰ ਮਨਪ੍ਰੀਤ ਕੋਲੇ ਜਾ ਕੇ ਮੈਂ ਕਿਹਾ ਯਾਰ ਮਨਪ੍ਰੀਤ ਆਹ ਗੱਲ ਹੈਗੀ, ਉਹ ਤਾਰ ਵਿੱਚ ਅੜਦੀ, ਉਹਦਾ ਹੱਲ ਕੀ ਕਰੀਏ? ਤੇ ਮਨਪ੍ਰੀਤ ਨੇ ਫਿਰ ਉਹ ਦਿਮਾਗ ਲਾਇਆ ਹੈ, ਇੱਕ ਚੀਜ਼ ਬਣਾ ਕੇ ਦਿੱਤੀ ਆ ਉਹ ਉਹ ਤੁਹਾਨੂੰ ਮਨਪ੍ਰੀਤ ਆਪ ਦਿਖਾਊਗਾ।
ਹਾਂਜੀ ਹਾਂਜੀ।
ਮਨਪ੍ਰੀਤ ਹਾਂ, ਪਹਿਲਾਂ ਤਾਂ ਉਹ ਚੀਜ਼ ਦਿਖਾਊਗਾ ਵੀ ਕਿਵੇਂ ਬਣਾਈ ਹੈ ਤੇ ਕਿਵੇਂ ਯੂਜ਼ ਕੀਤੀ ਹੈ, ਤੇ ਆਪਣੇ ਉਹ ਪ੍ਰੋਬਲਮ ਸੋਲਵ ਕਰਤੀ ਹੈ, ਜਿਹੜੀ ਮੈਨੂੰ ਸਭ ਤੋਂ ਵਧੀਆ ਚੀਜ਼ ਲੱਗੀ।
ਚਲੋ ਦਿਖਾਉਣਾ ਜੀ ਤੁਹਾਨੂੰ। ਆ ਜਾਓ ਜੀ।
ਤੇ ਆ ਜਾ ਇੱਥੇ ਆ ਜਾ।
ਇੱਥੇ ਲਿਆ ਹੈ ਇਧਰ।
ਇਸ ਤਰੀਕੇ ਨਾਲ ਲੱਗ ਜਾਣੀ ਆਹ ਚੀਜ਼ ਹੈ ਜੀ, ਦੇਖ ਲਓ।
ਅੱਛਾ।
ਆਹ ਜੀ ਇੱਥੋਂ ਫੋਲਡਿੰਗ ਹੋ ਜਾਣਾ ਜੀ ਐਂ। ਇਹਨੂੰ ਆਪਾਂ ਜੀ ਇਸ ਤਰੀਕੇ ਨਾਲ ਲਗਾ ਦੇਣਾ ਗਿੱਟੀ ਮਾਰ ਕੇ।
ਅੱਛਾ।
ਤੇ ਜਦੋਂ ਆਪਾਂ ਜੀ ਲੀੜੇ ਟੰਗਣੇ ਆ ਜੀ, ਉਹਨੂੰ ਇਸ ਨੂੰ ਇੱਥੇ ਨੀਚੇ ਖਿੱਚ ਦਿਓ ਜੀ, ਵਜਨ ਆਈ ਜਾਵੇ, ਬਹੁਤ ਮਜ਼ਬੂਤ ਚੀਜ਼ ਬਣੀ ਹੈ ਜੀ।
ਹਾਂ,
ਤੇ ਜਦੋਂ ਇਹ ਆਪਾਂ ਤਾਰ ਕੋਈ ਡਿੱਕਾ ਲੱਗਦਾ ਜੀ ਇਹ ਚੀਜ਼ ਦਾ, ਉਹਨੂੰ ਇੱਥੇ ਦੀਵਾਰ ਦੇ ਨਾਲ ਅਟੈਚ ਕਰ ਦਿਓ ਜੀ।
ਇਹਨੂੰ ਫੋਲਡ ਕਰ ਸਕਦੇ।
ਹਾਂ ਜੀ,
ਇਹ ਦੋ ਚੀਜ਼ਾਂ ਬਣਾਈਆਂ।
ਹਾਂ ਹਾਂ, ਵਧੀਆ ਬਣੀ।
ਇਹ ਰਹੀ ਜੀ ਦੋਸਤੋ, ਮੈਂ ਨਾ ਇਹਦੇ ਕੋਲੇ ਆ ਕੇ, ਮਨਪ੍ਰੀਤ ਕੋਲੇ ਆ ਕੇ ਗੱਲ ਕੀਤੀ, ਮੈਨੂੰ ਕਹਿੰਦਾ ਇਹੋ ਜਿਹੀ ਚੀਜ਼ ਬਣਾ ਕੇ ਦੇਊਂਗਾ ਤੈਨੂੰ, ਪਰ ਤੇ ਵੀ ਜਿਹੜੀ ਚੀਜ਼ ਨਾ ਤਾਂ ਤੈਨੂੰ ਘਰੇ ਦਿੱਕਤ ਦੇਵੇ ਤੇ ਨਾਲੇ ਜਿੰਨਾ ਮਰਜ਼ੀ ਵਜਨ ਰੱਖ ਲਈ। ਤੇ ਇਸੇ ਕਰਕੇ ਮੈਂ ਪ੍ਰੋਪਰ ਵੀਡੀਓ ਬਣਾਈ ਆ ਪੂਰੀ। ਫਿਰ ਮੈਂ ਜਦੋਂ ਗੱਲਾਂ ਕੀਤੀਆਂ ਤੇ ਫਿਰ ਮੈਨੂੰ ਪਤਾ ਲੱਗਿਆ ਇੱਕ ਚੀਜ਼ ਤੂੰ ਹੋਰ ਤਿਆਰ ਕਰਕੇ ਦਿੱਤੀ ਆਪਣੇ ਮਾਲਾ ਰਾਮਪੁਰਾ ਗੁਰੂ ਘਰ ਪਿੰਡ ਦੇ ਵਿੱਚ। ਕੀ ਚੀਜ਼ ਤਿਆਰ ਕੀਤੀ ਸੀ?
ਉਹ ਜੀ ਆਪਣੇ ਨੀ ਪੰਜਾਬ ਤੋਂ ਆਇਆ ਸੀ ਕੋਈ, ਤੇ ਉਹ ਕਹਿੰਦੇ ਕਲੀ ਵਾਲੀ ਆਪਣੇ ਮਸ਼ੀਨ ਬਣਾ ਕੇ ਦੇਣੀ ਜੀ।
ਹਾਂ, ਅੱਛਾ, ਜਿਹੜੀ ਕਲੀ ਪਾਉਣ ਵਾਲੀ।
ਹਾਂ, ਕਲੀ ਦੀ ਲਾਈਨ ਵਿੱਚੋਂ ਆਪਾਂ ਪਾਠ ਲੈ ਕੇ ਆਉਂਦੇ ਗੁਰੂ ਘਰ ਚੋਂ, ਤੇ ਉਹ ਚੀਜ਼ ਬਣਾਈ ਸੀ ਕਲੀ ਪਾਉਣ।
ਹਾਂਜੀ ਹਾਂਜੀ। ਮੈਂ ਦੱਸ ਦਿਆਂ ਵੀ ਜਿਵੇਂ ਆਪਣੇ ਗੁਰੂ ਘਰ ਦੇ ਵਿੱਚ ਮਤਲਬ ਜਦੋਂ ਸਰੂਪ ਲੈ ਕੇ ਜਾਂਦੇ ਆ ਮਹਾਰਾਜ ਦਾ, ਤਾਂ ਅੱਗੇ ਪਹਿਲਾਂ ਹੱਥਾਂ ਨਾਲ ਕਲੀ ਪਾਉਂਦੇ ਹੁੰਦੇ ਸੀ ਤੇ ਐ ਸਾਈਡਾਂ ਦੇ ਉੱਤੇ, ਤਾਂ ਹੱਥਾਂ ਨਾਲ ਕਲੀ ਪਾਉਣੀ ਥੋੜਾ ਜਿਹਾ ਵੀ ਔਖਾ ਲੱਗਦਾ ਕਿਉਂਕਿ ਦੂਰ ਜਾਣਾ ਹੁੰਦਾ ਤਾਂ ਕੋਡੀ ਢੂਈ ਬਹੁਤ ਔਖਾ ਹੋ ਜਾਂਦਾ। ਫਿਰ ਇੱਕ ਮਸ਼ੀਨ ਤਿਆਰ ਕੀਤੀ ਜਿਹੜੀ ਮਨਪ੍ਰੀਤ ਤੈਨੂੰ ਦਿਖਾਈ ਸੀਗੀ ਗੱਲ ਤੇ।
ਹਾਂ ਹਾਂ, ਉਹਨਾਂ ਨੇ ਕੁਝ ਆਪਦੀ ਦਿਖਾਤੀ, ਕੁਛ ਮੈਂ ਆਪਦੇ ਕੋਲ ਕਰਕੇ ਆਪਾਂ ਇੱਕ ਮਾਡਲ ਤਿਆਰ ਕਰਦਾ ਬਾਈ ਜੀ।
ਅੱਛਾ ਅੱਛਾ ਅੱਛਾ।
ਹਾਂ।
ਤੇ ਉਹ ਬਹੁਤ ਸੋਹਣਾ ਮਤਲਬ ਉਹ ਮਾਡਲ ਤਿਆਰ ਕੀਤਾ ਤੇ ਬਹੁਤ ਸੋਹਣੀ ਮਸ਼ੀਨ ਬਣਾਈ ਆ ਉਹ। ਤੇ ਮਨਪ੍ਰੀਤ, ਜੇ ਮਤਲਬ ਵੀ ਕਿਸੇ ਨੇ ਕੋਈ ਤਿਆਰ ਕਰਵਾਉਣਾ ਹੋਵੇ ਕੋਈ ਚੀਜ਼,
ਹੂੰ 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 ਕਰਦੇ ਹਾਂ ਜੀ।
ਤੇ ਜਿਵੇਂ ਕਿਸੇ ਨੇ ਜਿਵੇਂ ਆਨਲਾਈਨ ਦੇਖ ਲਿਆ ਜਾਂ YouTube ਤੇ ਦੇਖ ਲਿਆ, ਬਣਾ ਦੇਗਾ?
ਹਾਂਜੀ ਹਾਂਜੀ, ਕੋਈ ਚੱਕਰ ਨਹੀਂ, ਬਣਾ ਦਾਂਗੇ।
ਵਧੀਆ ਸ਼ੌਂਕ ਦੀ ਚੀਜ਼।
ਜਮਾ ਜਮਾ ਵਧੀਆ ਟਿਕਾਊ ਚੀਜ਼ ਹੈ।
ਤੇ ਦੋਸਤੋ ਵੀ ਇਹ ਦੋ ਚੀਜ਼ਾਂ ਦੇ ਤਾਂ ਮੇਰੇ ਕੋਲ ਐਗਜ਼ਾਮਪਲ ਪਏ ਆ, ਤੇ ਹੋਰ ਵੀ ਆ ਉਧਰ ਗੇਟ ਵੀ ਬਣੇ ਪਏ ਆ। ਤੇ ਹੋਰ ਵੀ ਤੁਹਾਨੂੰ ਮੈਂ ਪਹਿਲਾਂ ਦੱਸ ਦਿਆਂ ਵੀ ਜਿਵੇਂ ਅਸੀਂ ਤਾਂ ਚੌੜ ਕਰਦੇ ਨੂੰ ਕਹਿ ਦਿੰਦੇ ਹੁੰਦੇ ਵੀ ਵਹਿਬਤਾਂ ਕਰਦਾ ਹੀ ਰਹਿੰਦਾ, ਕੁਛ ਨਾ ਕੁਛ ਬਣਾਉਂਦਾ ਹੀ ਰਹਿੰਦਾ, ਨਵੀਆਂ ਨਵੀਆਂ ਚੀਜ਼ਾਂ ਤੇ ਨਵੀਂ ਨਵੀਂ ਕੋਈ ਕਾਢ ਕੱਢਦਾ ਰਹਿੰਦਾ ਹੈਗਾ। ਸੋ ਤੇਰਾ ਨੰਬਰ ਬੋਲ ਦੇ ਮਨਪ੍ਰੀਤ ਇੱਕ ਵਾਰੀ।
ਨੰਬਰ ਦੱਸ ਦਿਆਂ ਜੀ, ਤਿਹੱਤਰ ਪੰਜ ਸੌ ਛਿਹੱਤਰ ਚੁਰਾਸੀ ਪੰਜ ਸੌ ਬਾਈ ਹੈ ਜੀ। ਨਾਮ ਮੇਰਾ ਮਨਪ੍ਰੀਤ ਸਿੰਘ ਹੈ ਜੀ।
ਤਿਹੱਤਰ ਪੰਜ ਸੌ
ਛਿਹੱਤਰ ਚੁਰਾਸੀ ਪੰਜ ਸੌ ਬਾਈ।
ਚੁਰਾਸੀ ਪੰਜ ਸੌ ਬਾਈ।
ਹਾਂਜੀ
ਸੋ ਆਜੋ ਆਪਾਂ ਉਧਰ ਦਿਖਾਉਣਾ ਤੁਹਾਨੂੰ। ਇੱਧਰ ਇੱਕ ਨਾ ਬਾਈ ਨੇ ਗੇਟ ਵੀ ਬਣਾ ਰੱਖੇ ਆ, ਮੰਜੇ ਵੀ ਆ, ਤੇ ਜਿਹੜੀਆਂ ਆਪਣੇ ਖੇਤੀ 'ਚ ਯੂਜ਼ ਹੋਣ ਵਾਲੀਆਂ ਆ ਤੰਗਲੀਆਂ ਹੋਈਆਂ, ਜੱਫੇ ਹੋ ਗਏ, ਹੋਰ ਚੀਜ਼ਾਂ ਜਿੰਨੀਆਂ ਵੀ ਹੈਗੀਆਂ ਤੇ ਸਾਰੀਆਂ ਚੀਜ਼ਾਂ ਤਿਆਰ ਕੀਤੀਆਂ ਗਈਆਂ। ਤੇ ਆਹ ਦੇਖੋ ਤੁਸੀਂ ਗੇਟ ਆਪਨੇ ਮਨਪ੍ਰੀਤ ਆਪ ਤਿਆਰ ਕੀਤਾ, ਸਾਰਾ ਰੰਗ ਰੁੰਗ ਆਪ ਹੀ ਕਰ ਦਿੰਦਾ?
ਹਾਂਜੀ ਬਾਈ ਜੀ, ਆਪ। ਹਾਂਜੀ ਹਾਂ, ਕੋਈ ਰੰਗ ਕਰਨ ਵਾਲੇ ਆਪਾਂ ਵਧੀਆ ਕੁਆਲਿਟੀ ਦਾ ਕਰਕੇ ਦੇਵਾਂਗੇ।
ਅੱਛਾ ਅੱਛਾ। ਸੋ ਆ ਸਾਰੀ ਚੀਜ਼ ਬਾਈ ਨੇ ਆਪ ਤਿਆਰ ਕੀਤੀ ਹੈ। ਤੇ ਬੇਨਤੀ ਹੈ ਬਸ ਇਹ ਮੈਂ ਤੁਹਾਨੂੰ ਦੱਸ ਦਿੰਦਾ ਵੀ ਵੀਡੀਓ ਮੈਂ ਕੋਈ ਬਾਈ ਦੇ ਕਹਿਣ ਤੇ ਤੇ ਮਨਪ੍ਰੀਤ ਦੇ ਕਹਿਣ ਤੇ ਨਹੀਂ, ਮੈਨੂੰ ਵਧੀਆ ਲੱਗਿਆ ਕੰਮ ਵੀ ਚੜ੍ਹਦੀ ਜਵਾਨੀ ਵਾਲਾ ਮੁੰਡਾ, ਕੰਮ ਵੀ ਸ਼ੌਂਕ ਨਾਲ ਕਰਦਾ, ਬਹੁਤ ਵਧੀਆ ਕਰਦਾ। ਤੇ ਮੈਂ ਲੋਕੇਸ਼ਨ ਇੱਕ ਵਾਰੀ ਫੇਰ ਦੱਸ ਦਿਆਂ, ਮਾਲਾ ਰਾਮਪੁਰਾ ਪਿੰਡ ਹੈ ਤੇ ਸੜਕ ਤੋਂ ਬਿਲਕੁਲ ਨਾਲ ਆ, ਸਾਹਮਣੇ ਗਰਲ ਸਕੂਲ ਆ ਗਿਆ ਤੇ ਉਧਰ ਬਾਬਾ ਵਾਸੁਦੇਵ ਜੀ ਦਾ ਡੇਰਾ ਆ ਗਿਆ, ਇੱਧਰ ਜੰਬੇਸ਼ਵਰ ਮੰਦਿਰ ਆ ਗਿਆ ਜੀ। ਤੇ ਮੇਨ ਗਲੀ ਦੇ ਵਿੱਚ ਆ ਤਿੰਨ ਦੁਕਾਨਾਂ ਇਕੱਠੀਆਂ, ਨਾਲ ਬਾਈ ਪ੍ਰਦੀਪ ਦੀ ਦੁਕਾਨ ਆ ਗਈ ਗੱਡੀਆਂ ਦੇ ਕੰਮ ਦੀ। ਸੋ ਬਾਈ ਕੋਲੇ ਜਰੂਰ ਵਿਜ਼ਿਟ ਕਰਿਓ ਤੇ ਇੱਕ ਵਾਰੀ ਸੇਵਾ ਦਾ ਮੌਕਾ ਜਰੂਰ ਦਿਓ। ਤੇ ਠੀਕ ਹੈ ਮਨਪ੍ਰੀਤ ਫਿਰ, ਧੰਨਵਾਦ ਬਹੁਤ ਬਹੁਤ ਤੇ ਮਿਲਦੇ ਆ ਫਿਰ।
ਹਾਂਜੀ, ਠੀਕ ਹੈ ਜੀ, ਵਧੀਆ ਜੀ।
ਤੇ ਵੀਡੀਓ ਸ਼ੇਅਰ ਕਰਕੇ ਆ ਜਿਓ ਤੇ ਹੋਰ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਆਪਦੇ ਭੈਣ ਭਰਾਵਾਂ ਨੂੰ ਜਰੂਰ ਸ਼ੇਅਰ ਕਰਿਓ ਤੇ ਭਰਾ ਦਾ ਵੀ ਆਪਾਂ ਪੂਰਾ ਸਾਥ ਦੇਣਾ ਹੈਗਾ ਤੇ ਇਹ ਤੋਂ ਸ਼ੌਂਕ ਦੇ ਕੰਮ ਕਰਾਉਣੇ ਹੈਗੇ ਆ। ਧੰਨਵਾਦ। ਤੇ ਸਪੈਸ਼ਲ ਜਿਹੜਾ ਸ਼ੇਅਰ ਕਰਕੇ ਉਹ ਸਪੈਸ਼ਲ ਡਿਸਕਾਊਂਟ ਦੇਣਾ, ਠੀਕ ਹੈ?
ਹਾਂਜੀ, ਬਿਲਕੁਲ ਦੇਵਾਂਗੇ ਜੀ।
ਹਾਂ, ਉਹਦੇ ਵਾਸਤੇ ਸਪੈਸ਼ਲ ਡਿਸਕਾਊਂਟ ਹੈ। ਸੋ thank you ਦੋਸਤੋ, ਵੀਡੀਓ ਸ਼ੇਅਰ ਕਰ ਦਿਓ, ਮਿਹਰਬਾਨੀ। ਮਿਲਦੇ ਆ ਅਗਲੀ ਵੀਡੀਓ ਦੇ ਨਾਲ, ਧੰਨਵਾਦ।